ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਿਆਤਿਥੀ ਦੇ ਉੱਪਰ ਪੰਜਾਬ ਕੇਸਰੀ ਗਰੁੱਪ ਵੱਲੋਂ ਰਕਤਦਾਨ ਕੈਂਪ ਲਗਾਇਆ ਗਿਆ ਔਰ ਰਕਤਦਾਨ ਕੈਂਪ ਦੇ ਵਿੱਚ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਨੇ ਅੱਜ ਜਿਹੜੀ ਉਹ ਸ਼ਮੂਲੀਅਤ ਕੀਤੀ ਹੈ ਔਰ ਜਿੰਨੇ ਵੀ ਸਮਾਜ ਸੇਵੀ ਨੇ, ਅੱਜ ਉਹਨਾਂ ਸਾਰਿਆਂ ਨੇ ਜਿਹੜਾ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕੀਤੀ ਹੈ। ਜਿੱਥੇ ਮੈਂ ਪੰਜਾਬ ਕੇਸਰੀ ਦੇ ਗਰੁੱਪ ਨੂੰ ਧੰਨਵਾਦ ਕਰਦੀ ਹਾਂ, ਕਿਉਂਕਿ ਖੂਨਦਾਨ ਇੱਕ ਮਹਾਦਾਨ ਜਿਹੜਾ ਉਹ ਮੰਨਿਆ ਜਾਂਦਾ ਹੈ। ਸੋ ਇਹਨਾਂ ਦਾ ਹਰ ਸਾਲ ਜਿਹੜਾ ਪਿਛਲੇ ਚੁਤਾਲੀ ਸਾਲਾਂ ਤੋਂ ਲਗਾਤਾਰ ਇਹ ਜਿਹੜਾ ਪ੍ਰਯਾਸ ਕਰ ਰਹੇ ਨੇ, ਸੋ ਇਹ ਪ੍ਰਯਾਸ ਮੈਂ ਚਾਹੂੰਗੀ ਕਿ ਇਹਨਾਂ ਦੀ ਟੀਮ ਨੂੰ ਪਰਮਾਤਮਾ ਇਸੇ ਤਰ੍ਹਾਂ ਬਲ ਬਖਸ਼ਦਾ ਰਹੇ ਔਰ ਇਸੇ ਤਰ੍ਹਾਂ ਹਰ ਸਾਲ ਜਿਹੜਾ ਇਹ ਖੂਨਦਾਨ ਕੈਂਪ ਲਗਾਉਂਦੇ ਰਹਿਣ। ਸੋ ਇੱਕ ਵੱਡਾ ਖੂਨਦਾਨ ਕੈਂਪ ਆ ਔਰ ਇਹ 'ਚ ਅੱਜ ਜਿੰਨੇ ਵੀ ਸਮਾਜ ਸੇਵੀ ਨੇ ਔਰ ਜਿੰਨੀਆਂ ਵੀ ਅੱਛੀਆਂ ਸੰਸਥਾਵਾਂ ਨੇ, ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ, ਅੱਜ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ। ਸੋ ਉਹਨਾਂ ਦੀ ਪੁੰਨਿਆਤਿਥੀ ਤੇ ਜਿੱਥੇ ਉਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਹਾਂ ਔਰ ਸਮੁੱਚੇ ਪੰਜਾਬ ਕੇਸਰੀ ਦੇ ਗਰੁੱਪ ਨੂੰ ਇਸ ਅੱਛੇ ਇਵੈਂਟ ਵਾਸਤੇ ਧੰਨਵਾਦ।
ਪੂਜਯ ਲਾਲਾ ਜਗਤ ਨਾਰਾਇਣ ਜੀ ਦੀ ਅੱਜ ਚੁਤਾਲੀਵੀਂ ਪੁੰਨਿਆਤਿਥੀ ਵਿਖੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਆਪਣੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ। ਲਾਲਾ ਜੀ ਨੇ ਆਪਣਾ ਪੂਰਾ ਜੀਵਨ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਅਤੇ ਆਪਣੀ ਜਵਾਨੀ ਜਿਹੜੀ ਦੇਸ਼ ਦੀ ਆਜ਼ਾਦੀ ਵਾਸਤੇ ਨਿਛਾਵਰ ਕੀਤੀ ਔਰ ਆਪਣਾ ਆਖਰੀ ਸਾਹ ਤੱਕ ਉਹ ਦੇਸ਼ ਦੀ ਏਕਤਾ ਵਾਸਤੇ, ਭਾਈਚਾਰਕ ਸਾਂਝ ਵਧਾਉਣ ਵਾਸਤੇ, ਉਹਦੇ ਸੱਚ ਉਹਨਾਂ ਦੀ ਕਲਮ ਜਿਹੜੀ ਲਿਖਦੀ ਹੁੰਦੀ ਸੀ, ਉਹਦਾ ਸੁਨੇਹਾ ਦੇਣ ਵਾਸਤੇ ਉਹਨਾਂ ਨੇ ਬਿਤਾਇਆ ਜੀਵਨ। ਸਾਡੇ ਸਾਰਿਆਂ ਵਾਸਤੇ ਉਹਨਾਂ ਦਾ ਜੀਵਨ ਪ੍ਰੇਰਨਾਦਾਇਕ ਆ ਔਰ ਮੈਂ ਇਹੀ ਆਸ ਕਰਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਤੋਂ ਪ੍ਰੇਰਨਾ ਲੈ ਕੇ ਇਸ ਦੇਸ਼ ਨੂੰ, ਇਸ ਸਮਾਜ ਨੂੰ ਇਕਜੁੱਟ ਰੱਖਣਗੀਆਂ, ਆਪਣੇ ਦੇਸ਼ ਦੀ ਏਕਤਾ ਇਕਜੁੱਟਤਾ ਵਾਸਤੇ, ਤਰੱਕੀ ਵਾਸਤੇ ਯੋਗਦਾਨ ਪਾਉਣਗੀਆਂ ਔਰ ਸਾਡੇ ਸਾਰਿਆਂ ਵੱਲੋਂ ਇਹੀ ਸ਼ਰਧਾ ਸੁਮਨ ਅਰਪਣ ਹੋਣਗੇ, ਕਿਉਂਕਿ ਇਹ ਦੇਸ਼ ਦੇ ਉਹ ਰਹਿਬਰ ਲੋਕ ਨੇ ਜਿਨ੍ਹਾਂ ਦੇਸ਼ ਦੀ ਏਕਤਾ, ਅਖੰਡਤਾ, ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ ਵਾ। ਸੋ ਮੈਂ ਆਪਣੇ ਵੱਲੋਂ ਫਿਰ ਇੱਕ ਵਾਰ ਇਹਨਾਂ ਨੂੰ ਚਰਨਾਂ 'ਚ ਅਹ, ਪੁਸ਼ਪ ਅਰਪਣ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦਾ ਆਸ਼ੀਰਵਾਦ ਸਾਡੇ ਸਭ ਤੇ ਰਵੇ। ਉਹਨਾਂ ਦੀ ਕਲਮ ਜਿਹੜੀ ਹਮੇਸ਼ਾ ਸੱਚ ਲਿਖਦੀ ਸੀ, ਉਸ ਸੱਚ ਦੇ ਰਸਤੇ ਚੱਲਣਾ ਸਾਨੂੰ ਹਮੇਸ਼ਾ ਬਲ ਮਿਲੇ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।